ਅੱਜ ਅਸੀਂ ਗੱਲ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੀ ਸਾਜ਼ਿਸ਼ ਦੇ ਬਾਰੇ ਕਿ ਕਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਮੌਤ ਸੀ ਉਹ ਕੁਦਰਤੀ ਨਾ ਹੋ ਕੇ ਇੱਕ ਸਾਜ਼ਿਸ਼ ਦੇ ਵਿੱਚੋਂ ਉਪਜੀ ਸੀ। ਉੱਨੀ ਸੌ ਅੱਸੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਜਨਮ ਸ਼ਤਾਬਦੀ ਮਨਾਈ ਜਾਂਦੀ ਹੈ, ਜਿਸ ਦੇ ਵਿੱਚ ਅਨੇਕਾਂ ਲੇਖ ਪ੍ਰਕਾਸ਼ਿਤ ਹੁੰਦੇ ਨੇ, ਅਖਬਾਰਾਂ ਦੇ ਵਿੱਚ ਲੇਖ ਪ੍ਰਕਾਸ਼ਿਤ ਹੁੰਦੇ ਨੇ, ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਉਸ ਸਮੇਂ ਪ੍ਰਕਾਸ਼ਿਤ ਹੁੰਦੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਕਿਤਾਬ ਸੀ ਗਿਆਨੀ ਭਜਨ ਸਿੰਘ ਦੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜੀਵਨੀ ਦੇ ਉੱਤੇ ਛਪੀ ਕਹਾਣੀ, ਅਮਰ ਕਹਾਣੀ ਸੀ। ਉੱਨੀ ਸੌ ਸਤਾਸੀ ਦੇ ਵਿੱਚ ਜਾ ਕੇ ਉਹ ਪ੍ਰਕਾਸ਼ਿਤ ਹੁੰਦੀ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਉਹਨਾਂ ਦੇ ਖਾਣੇ ਦੇ ਵਿੱਚ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਜ਼ਹਿਰ ਦਿੱਤਾ ਗਿਆ, ਜਿਸ ਦੇ ਕਾਰਨ ਉਹਨਾਂ ਦੀ ਮੌਤ ਹੋਈ। ਉੱਨੀ ਸੌ ਅੱਠ ਦੇ ਵਿੱਚ ਇੱਕ ਛਪੀ ਕਿਤਾਬ ਦਾ ਜ਼ਿਕਰ ਸਰਦਾਰ ਸੁਖਪ੍ਰੀਤ ਸਿੰਘ ਉਦੋਕੇ ਹਮੇਸ਼ਾ ਜ਼ਿਕਰ ਕਰਦੇ ਨੇ ਆਪਣੇ ਸੈਮੀਨਾਰਾਂ ਦੇ ਵਿੱਚ ਕਿ ਫਰੰਗੀ ਸ਼ਾਹੀ ਹਕੀਮ ਸੀ ਜਿਹੜੇ ਮਹਾਰਾਜਾ ਰਣਜੀਤ ਸਿੰਘ ਨੂੰ ਉਸ ਦੀ ਦਵਾਈ ਦੇ ਵਿੱਚ ਕੁਝ ਨਾ ਕੁਝ ਰਲਾ ਕੇ ਦਿੰਦੇ ਰਹੇ ਨੇ। ਇਸੇ ਤਰ੍ਹਾਂ ਹੀ ਕੁਝ ਕਿਤਾਬਾਂ ਦੇ ਵਿੱਚ ਇਹ ਜ਼ਿਕਰ ਆਉਂਦਾ ਵੀ ਮਹਾਰਾਜਾ ਰਣਜੀਤ ਸਿੰਘ ਸੀ ਜਿਹੜੇ ਉਹ ਸ਼ਰਾਬ ਪੀਣ ਦੇ ਆਦੀ ਸੀ ਤੇ ਉਹਨਾਂ ਦੇ ਜਿਹੜੇ ਨੌਕਰ ਸੀ ਸ਼ਰਾਬ ਦੇ ਵਿੱਚ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਜ਼ਹਿਰ ਮਿਲਾ ਕੇ ਦਿੰਦੇ ਰਹੇ ਨੇ। ਕੁਝ ਕੁ ਜਗ੍ਹਾ ਦੇ ਵਿੱਚ ਇਹ ਲਿਖਿਆ ਹੋਇਆ ਪੜ੍ਹਿਆ ਜਾਂਦਾ ਵੀ ਸ਼ਰਾਬ ਦੇ ਵਿੱਚ ਮੋਤੀ ਪੀਹ ਕੇ ਪਾਏ ਜਾਂਦੇ ਸੀ, ਜਿਸ ਦੇ ਨਾਲ ਉਹਨਾਂ ਨੂੰ ਅਧਰੰਗ ਦੇ ਦੌਰੇ ਪਏ। ਜਦੋਂ ਤਿੰਨ ਦਿਲ ਦੇ ਦੌਰੇ ਪਏ ਤਾਂ ਅਧਰੰਗ ਹੋਇਆ, ਉਸ ਤੋਂ ਬਾਅਦ ਉਹਨਾਂ ਨੂੰ ਦਿਲ ਦਾ ਦੌਰਾ ਦੌਰਾ ਪਿਆ। ਪਰ ਸਾਡੇ ਜਿਹੜੇ ਇਤਿਹਾਸਕਾਰ ਨੇ ਇਸ ਪਾਸੇ ਖੋਜ ਕਰਨ ਦੀ ਥਾਂ ਤੇ ਸਾਡੇ ਇਤਿਹਾਸਕਾਰਾਂ ਦਾ ਪ੍ਰਯੋਜਨ ਹਮੇਸ਼ਾ ਇਸ ਸਾਈਡ ਤੇ ਰਿਹਾ ਵੀ ਮਹਾਰਾਜਾ ਰਣਜੀਤ ਸਿੰਘ ਤਾਂ ਭਾਈ ਸ਼ਰਾਬ ਪੀਂਦਾ ਸੀ, ਮਹਾਰਾਜਾ ਰਣਜੀਤ ਸਿੰਘ ਸੀ ਜਿਹੜਾ ਉਹ ਬ੍ਰਾਹਮਣਵਾਦੀ ਸੋਚ ਦਾ ਮਾਲਕ ਸੀ, ਉਹਨੇ ਐਨੇ ਵਿਆਹ ਕਰਵਾਏ ਸੀ, ਉਸਨੇ ਉਸਦੀਆਂ ਘਰ ਵਾਲੀਆਂ ਸਤੀ ਹੋ ਗਈਆਂ ਸੀ। ਉਹਨਾਂ ਨੇ ਕਦੇ ਵੀ ਇਸ ਸਾਈਡ ਵੱਲ ਨਹੀਂ ਗਏ ਵੀ ਕਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕੰਮ ਕਰ ਰਿਹਾ ਸੀ। ਇੱਕ ਛੋਟੀ ਜਿਹੀ ਮਿਸਲ ਦਾ ਨੇਤਾ ਐਡੇ ਵੱਡੇ ਰਾਜ ਦਾ ਮਾਲਕ ਬਣ ਗਿਆ। ਰਾਜ ਵੀ ਉਸਨੇ ਇਸ ਤਰ੍ਹਾਂ ਕੀਤਾ ਵੀ ਦੁਨੀਆ ਦਾ ਸਭ ਤੋਂ ਬਿਹਤਰੀਨ ਰਾਜ, ਰਾਜ ਪ੍ਰਬੰਧ ਇੱਕ ਨੰਬਰ ਦਾ, ਆਰਥਿਕ ਢਾਂਚਾ ਦੁਨੀਆ ਦੇ ਪਹਿਲੇ ਨੰਬਰ ਤੇ ਆਉਂਦਾ ਸੀ। ਉਸ ਸਮੇਂ ਦੀ ਜੇ ਅਸੀਂ ਪੜ੍ਹੇ ਲਿਖਿਆਂ ਦੀ ਦਰ ਦੇਖੀਏ ਤਾਂ ਦੁਨੀਆ ਤੋਂ ਸਭ ਤੋਂ ਵਧੀਆ ਸੀ ਪੰਜਾਬ ਦੀ। ਪੰਜਾਬ ਦੇ ਵਿੱਚ ਕੋਈ ਫਿਰਕੂ ਦੰਗਾ ਨਹੀਂ ਹੋਇਆ ਸੀ, ਭਾਈ ਆਪਸੀ ਭਾਈਚਾਰਕ ਦੇ ਨਾਲ ਲੋਕ ਰਹਿੰਦੇ ਸੀ, ਵੱਖ-ਵੱਖ ਧਰਮਾਂ ਦੇ ਲੋਕਾਂ ਦੇ ਵਿੱਚ ਇੰਨਾ ਪਿਆਰ ਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੋਈ ਵੀ ਜੇਲ੍ਹ ਨਹੀਂ ਸੀ, ਕਿਸੇ ਨੂੰ ਮੌਤ ਦੀ ਸਜ਼ਾ ਨਹੀਂ ਹੋਈ ਸੀ।
ਪਰ ਸਾਡੇ ਇਤਿਹਾਸਕਾਰਾਂ ਨੇ ਹਮੇਸ਼ਾ ਮਹਾਰਾਜਾ ਰਣਜੀਤ ਸਿੰਘ ਦੀ ਕਿਰਦਾਰਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਉਹ ਉਹ ਬ੍ਰਾਹਮਣਵਾਦੀ ਸੋਚ ਦਾ ਮਾਲਕ ਸੀ, ਸ਼ਰਾਬਾਂ ਪੀਂਦਾ ਸੀ, ਜੂਏ ਖੇਡਦਾ ਸੀ, ਪਰ ਕਦੇ ਵੀ ਇਸ ਸਾਈਡ ਉਹਨਾਂ ਦਾ ਮੂੰਹ ਨਹੀਂ ਗਿਆ। ਮੌਤ ਦੇ ਸਮੇਂ ਕਹਿੰਦੇ ਨੇ ਇੱਕ ਲੱਖ ਪੰਤਾਲੀ ਹਜ਼ਾਰ ਵਰਗ ਮੀਲ ਸੀ ਪੰਜਾਬ ਦਾ ਖੇਤਰਫਲ, ਜਿੱਥੇ ਮਹਾਰਾਜਾ ਰਣਜੀਤ ਸਿੰਘ ਰਾਜ ਕਰ ਰਿਹਾ ਸੀ। ਚੰਗੇਜ ਖਾਨ, ਨਪੋਲੀਅਨ, ਨਾਦਰ ਸ਼ਾਹ ਵਰਗੇ ਜਿਹੜੇ ਮਹਾਨ ਜਰਨੈਲ ਹੋਏ ਨੇ, ਮਹਾਨ ਰਾਜੇ ਹੋਏ ਨੇ, ਉਹ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਜੰਗ ਹਾਰੇ ਸੀ, ਪਰ ਮਹਾਰਾਜਾ ਰਣਜੀਤ ਸਿੰਘ ਕੋਈ ਵੀ ਜੰਗ ਨਹੀਂ ਹਾਰਿਆ ਸੀ। ਇਸੇ ਕਰਕੇ ਬਹੁਤੇ ਅੰਗਰੇਜ਼ ਜਿਹੜੇ ਨੇ ਉਹਨਾਂ ਨੂੰ ਅਨਬੀਟਨ ਕਿੰਗ ਕਹਿੰਦੇ ਨੇ ਵੀ ਉਹ ਕਦੇ ਨਹੀਂ ਹਾਰਿਆ ਸੀ। ਜਿਹੜਾ ਰਾਜ ਪ੍ਰਬੰਧ ਸੀ ਉਹ ਦੁਨੀਆ ਦਾ ਇੱਕ ਨੰਬਰ ਤੇ ਸੀ। ਤੇ ਕਿਉਂ ਨਾ ਜਿਹੜੀਆਂ ਉਸ ਸਮੇਂ ਸ਼ਕਤੀਆਂ ਸ਼ੁਰੂ ਹੋ ਚੁੱਕੀਆਂ ਸੀ, ਜਿਨ੍ਹਾਂ ਨੂੰ ਅਸੀਂ ਅੱਜ ਕੱਲ੍ਹ new world order, ਨਵੀਂ ਸੰਸਾਰ ਨੀਤੀ ਕਹਿੰਦੇ ਹਾਂ, ਜਾਂ ਕਈ ਲੋਕ ਉਸ ਨੂੰ illuminati ਦਾ ਨਾਮ ਵੀ ਦਿੰਦੇ ਨੇ, ਇਹਨਾਂ ਦੇ ਬਾਰੇ ਚਰਚਾ ਅਸੀਂ ਕਿਸੇ ਹੋਰ ਵੀਡੀਓ ਦੇ ਵਿੱਚ ਕਰਾਂਗੇ। ਪਰ ਥੋੜ੍ਹਾ ਥੋੜ੍ਹਾ ਅਸੀਂ ਜੇ ਆਪਾਂ ਇਸ ਨੂੰ ਦੇਖੀਏ ਤਾਂ ਸਤਾਰਾਂ ਸੌ ਛਿਹੱਤਰ ਈਸਵੀ ਦੇ ਵਿੱਚ ਐਡਮ ਬਿਸ਼ਪ ਤੇ ਰੌਥਚਾਈਲਡ ਪਰਿਵਾਰਾਂ ਦੀ ਇੱਕ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਫੈਸਲਾ ਲਿਆ ਸੀ ਵੀ ਦੁਨੀਆ ਦੇ ਜਿਹੜੇ ਆਰਥਿਕ ਵਸੀਲੇ ਨੇ, ਮਿੱਟੀ, ਪਾਣੀ, ਸੋਨਾ, ਹਵਾ, ਸੋਨਾ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਆਪਾਂ ਕਬਜ਼ਾ ਕਰ ਲੈਂਦੇ ਹਾਂ। ਜੇ ਇਹਨਾਂ ਚੀਜ਼ਾਂ 'ਤੇ ਕਬਜ਼ਾ ਹੋ ਗਿਆ ਤਾਂ ਜਿਹੜੇ ਰਾਜੇ ਨੇ ਜਾਂ ਜਿਹੜੀ ਰਾਜਕਰਤਾ ਸ਼੍ਰੇਣੀ ਆ ਉਹ ਵੀ ਸਾਡੇ ਅੰਡਰ ਹੋ ਜਾਊਗੀ। illuminati ਜਾਂ new world order ਆ ਜਿਹੜਾ, ਇਹ ਇੱਥੋਂ ਸ਼ੁਰੂ ਹੋਇਆ ਸੀ ਸਤਾਰਾਂ ਸੌ ਛਿਹੱਤਰ ਦੀ ਮੀਟਿੰਗ ਤੇ। ਪਰ ਕੁਝ ਕੁ ਰਾਜੇ ਸੀ ਜਿਹੜੇ ਇਹਨਾਂ ਦੇ ਝਾਂਸੇ ਦੇ ਵਿੱਚ ਫਸੇ ਨਹੀਂ ਸੀ। ਉਹਨਾਂ ਦੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਵੀ ਆਉਂਦਾ, ਨਪੋਲੀਅਨ ਆਉਂਦਾ, ਪਰ ਨਪੋਲੀਅਨ ਨੂੰ ਉਹਨਾਂ ਨੇ ਤਲਵਾਰ ਦੇ ਜ਼ੋਰ ਨਾਲ ਹਰਾ ਲਿਆ ਸੀ। ਨਪੋਲੀਅਨ ਕਹਿੰਦਾ ਸੀ ਮੈਂ ਕਿਸੇ ਤੋਂ ਕਰਜ਼ਾ ਨਹੀਂ ਲੈਣਾ, ਤਾਂ ਉਸਨੇ ਆਪਣੀ ਇੱਕ ਸਟੇਟ ਅਮਰੀਕਾ ਨੂੰ ਵੇਚਤੀ ਸੀ, ਪਰ ਹੌਲੀ ਹੌਲੀ ਨਪੋਲੀਅਨ ਨੂੰ ਇਹਨਾਂ ਨੇ ਹਰਾ ਲਿਆ ਸੀ। ਟੀਪੂ ਸੁਲਤਾਨ ਸੀ, ਸਤਾਰਾਂ ਸੌ ਨੜਿਨਵੇਂ ਦੇ ਵਿੱਚ ਜਦੋਂ ਹਾਰ ਕੇ ਜਾਂਦੇ ਨੇ, ਉਹ ਦੇਖਦੇ ਨੇ ਕਿ ਭਾਰਤੀ ਰਾਜਿਆਂ ਦੇ ਕੋਲੇ ਤਾਂ ਸੋਨਾ ਹੀ ਬਹੁਤ ਆ। ਤੇ ਜਦੋਂ ਉਹਨਾਂ ਦੀ ਨਿਗਾਹ ਪੰਜਾਬ ਤੇ ਪਈ ਤਾਂ ਤੁਸੀਂ ਦੇਖੋ ਪੰਜਾਬ ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਆ ਤਾਂ ਨੌ ਕਰੋੜ ਸੁਨਹਿਰੀ ਮੋਹਰਾਂ ਸੀ, ਅੱਸੀ ਕਰੋੜ ਦੇ ਉਸ ਸਮੇਂ ਦੇ ਅੱਸੀ ਕਰੋੜ ਦੇ ਹੀਰੇ ਜਵਾਹਰਾਤ ਪਏ ਸੀ। ਦੁਨੀਆ ਦਾ ਸਭ ਤੋਂ ਕੀਮਤੀ ਹੀਰਾ ਕੋਹੀਨੀਰਾ, ਕੋਹੇਨੂਰ ਹੀਰਾ ਸੀ ਜਿਹੜਾ ਪੰਜਾਬ 'ਚ ਸੀ। ਸੋਨਾ ਦਾ ਤਾਂ ਆਪਾਂ ਕੋਈ ਅੰਦਾਜ਼ੇ ਨਹੀਂ ਲਾ ਸਕਦੇ ਕਿੰਨਾ ਕੁ ਸੋਨਾ ਹੋਊਗਾ ਪੰਜਾਬ ਦੇ ਵਿੱਚ ਉਸ ਸਮੇਂ। ਤਾਂ ਕਿਉਂ ਨਹੀਂ ਉਸ ਤਾਕਤਾਂ ਦੀ ਜਿਹੜੀ ਨਿਗਾਹ ਸੀ, ਜਿਹੜੀ ਅੱਖ ਸੀ, ਸਾਡੇ ਇਸ ਪੰਜਾਬ 'ਤੇ ਪਊ। ਜਦੋਂ ਉਹਨਾਂ ਨੇ ਦੇਖਿਆ ਵੀ ਈਸਟ ਇੰਡੀਆ ਕੰਪਨੀ ਸਾਡੇ ਇੱਥੇ ਵਪਾਰ ਕਰਨ ਆਈ, ਉਹਨਾਂ ਨੇ ਸਾਰੇ ਆਸੇ-ਪਾਸੇ ਦੇ ਦੇਸ਼ ਆਪਣੇ ਅੰਡਰ ਕਰ ਲਏ। ਤਾਂ ਈਸਟ ਇੰਡੀਆ ਕੰਪਨੀ ਆ ਜਿਹੜੀ, ਇਹਨਾਂ ਦਾ ਜਿਹੜਾ ਮਾਲਕ ਆ ਉਹ ਰੌਥਚਾਈਲਡ ਪਰਿਵਾਰ ਹੈ, ਜਿਨ੍ਹਾਂ ਨੇ illuminati ਜਾਂ new world order ਸ਼ੁਰੂ ਕੀਤਾ, ਉਹ ਈਸਟ ਇੰਡੀਆ ਕੰਪਨੀ ਦਾ ਮਾਲਕ ਸੀ।
ਹੁਣ ਈਸਟ ਇੰਡੀਆ ਕੰਪਨੀ ਨੇ ਵੱਖ-ਵੱਖ ਦੇਸ਼, ਸਾਰੇ ਦੇਸ਼ ਆਪਣੇ ਅਧੀਨ ਕਰ ਲਏ ਸੀ, ਪਰ ਜੇ ਮਹਾਰਾਜਾ ਰਣਜੀਤ ਸਿੰਘ ਸੀ, ਨਾ ਉਹਨੇ ਕਰਜ਼ਾ ਲਿਆ ਸੀ ਤੇ ਨਾ ਉਹ ਤਲਵਾਰ ਦੀ ਤਾਕਤ ਨਾਲ ਉਹਨਾਂ ਦੇ ਅੱਗੇ ਝੁਕਿਆ ਸੀ। ਸੋ ਉਹਨਾਂ ਨੇ ਕੁਝ ਕੁ ਸਾਜ਼ਿਸ਼ਾਂ ਰਚੀਆਂ। ਇੱਕ ਅੰਗਰੇਜ਼ ਡਾਕਟਰ ਆਇਆ ਹੈਨਰੀ ਮਾਰਟਨ, ਜਿਹਦਾ ਜ਼ਿਕਰ ਅਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਕਿਤਾਬਾਂ ਦੇ ਵਿੱਚ ਵੀ ਕਰਦੇ ਹਾਂ ਵੀ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਨੇੜੇ ਸੀ ਉਹ। ਉਹ ਆਇਆ ਸੀਗਾ ਲੈਲੀ ਨਾਂ ਦੇ ਘੋੜੇ ਦਾ ਇਲਾਜ ਕਰਨ। ਮਹਾਰਾਜਾ ਰਣਜੀਤ ਸਿੰਘ ਦਾ ਇੱਕ ਘੋੜਾ ਸੀ, ਉਹਦਾ ਨਾਂ ਸੀ ਲੈਲੀ, ਉਹਦਾ ਇਲਾਜ ਕਰਨ ਆਇਆ ਸੀ। ਉਹਨੇ ਇੰਨੀ ਕੁ ਆਪਣੀ ਯਕੀਨ ਬਣਾ ਲਿਆ ਉੱਥੇ, ਤਾਂ ਉਸ ਨੂੰ ਤੋਸ਼ੇਖਾਨੇ ਦਾ ਕੰਮ ਦਿੱਤਾ ਸੀ ਮਹਾਰਾਜਾ ਰਣਜੀਤ ਸਿੰਘ ਨੇ। ਹੌਲੀ ਹੌਲੀ ਉਸਨੇ ਆਪਣੀ ਜਿਹੜੇ ਚੜ੍ਹਤ ਚੜ੍ਹਦਾ ਗਿਆ, ਚੜ੍ਹਤ ਚੜ੍ਹਦਾ ਗਿਆ, ਤਾਂ ਉਸ ਨੂੰ ਰਾਜ ਦਰਬਾਰ ਦੇ ਵਿੱਚ ਅਹਿਮ ਰੋਲ ਦਿੱਤੇ ਸੀ ਤੇ ਹੌਲੀ ਹੌਲੀ ਉਸ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਖਾਣੇ ਦਾ ਪ੍ਰਬੰਧਕ ਲਾਤਾ ਸੀ। ਯਹੂਦੀ ਡਾਕਟਰ ਸੀਗਾ। ਜਦੋਂ ਇਸ ਦਾ ਪੜਚੋਲ ਕਰਦੇ ਹਾਂ ਤਾਂ ਇਹ ਵੀ ਜਾ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੇ ਰੌਥਚਾਈਲਡ ਪਰਿਵਾਰ ਨੇ ਉਹਨਾਂ ਦੇ ਨਾਲ ਜਾ ਕੇ ਮਿਲਦਾ। ਕਿਵੇਂ ਮਿਲਦਾ? ਇਹਦਾ ਜਿਹੜਾ ਉਸਤਾਦ ਸੀਗਾ ਹੈਨਰੀ ਮਾਰਟਨ, ਹੈਨਰੀ ਮਾਰਟਨ ਦਾ ਉਸਤਾਦ ਸੀ ਡਾਕਟਰ ਫਰੈਡਰਿਕ ਸੈਮੂਅਲ ਹੈਨੀਮਨ, ਜਿਹਨੇ ਹੋਮੋਪੈਥੀ ਦੀ ਖੋਜ ਕਰੀ ਸੀ, ਇਹਦਾ ਉਸਤਾਦ ਸੀ ਤੇ ਇਹ ਰੌਥਚਾਈਲਡ ਪਰਿਵਾਰ ਦਾ ਫੈਮਿਲੀ ਡਾਕਟਰ ਸੀ। ਇਹ ਉੱਥੋਂ ਆਇਆ, ਇੱਕ ਸਾਜ਼ਿਸ਼ ਦੇ ਅਧੀਨ ਆਇਆ ਸੀ ਤੇ ਇਹਦੇ ਇਸ ਦੇ ਕੰਮ ਦੇ ਵਿੱਚ ਭਾਈਵਾਲ ਬਣੇ ਸੀ ਡੋਗਰੇ, ਜਿਨ੍ਹਾਂ ਬਾਰੇ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਵੀ ਕਿਸ ਤਰ੍ਹਾਂ ਡੋਗਰਿਆਂ ਨੇ ਸਾਡੇ ਜਿਹੜੇ ਗਦਾਰੀਆਂ ਕਰਕੇ ਸਾਡਾ ਰਾਜ ਪ੍ਰਬੰਧ ਖਰਾਬ ਕੀਤਾ ਸੀ। ਪਰ ਡੋਗਰਿਆਂ ਦਾ ਜਿਹੜਾ ਸਾਰਾ ਕੁਛ ਕੱਚਾ ਚਿੱਠਾ ਸੀ ਉਹ ਬਾਹਰ ਆ ਗਿਆ ਸੀ, ਪਰ ਜਿਹੜੇ ਡੋਗਰਿਆਂ ਦੇ ਪਿਛਲੀ ਤਾਕਤ ਸੀ ਉਹਨੂੰ ਕੋਈ ਵੀ ਪਹਿਚਾਣ ਨਹੀਂ ਸਕਿਆ। ਹੁਣ ਡਾਕਟਰ ਹੈਨਰੀ ਮਾਰਟਨ ਸੀਗਾ ਜਿਹੜਾ, ਉਹ ਸੀਗਾ ਖਾਣੇ ਦਾ ਇੰਚਾਰਜ, ਜਿਹਦਾ ਸਿੱਧਾ ਸਿੱਧਾ ਸੰਬੰਧ ਮਿਲਦਾ ਸੀਗਾ ਰੌਥਚਾਈਲਡ ਪਰਿਵਾਰ ਦਾ, ਜਿਹੜੇ ਚਾਹੁੰਦੇ ਸੀ ਵੀ ਦੁਨੀਆ ਦੇ ਉੱਤੇ ਅਸੀਂ ਕਾਬਜ਼ ਹੋਣਾ। ਤੇ ਉੱਥੇ ਮਹਾਰਾਜਾ ਰਣਜੀਤ ਸਿੰਘ ਇੱਕ ਅੜਿੱਕਾ ਬਣ ਗਏ ਸੀ, ਕਿਉਂਕਿ ਉਹ ਕਿਸੇ ਵੀ ਤਰੀਕੇ ਨਾਲ ਕਿਸੇ ਸੰਧੀ ਨਾਲ ਨਹੀਂ ਹਰੇ ਸੀ, ਕਿਸੇ ਵੀ ਉਹ ਤਲਵਾਰ ਦੇ ਨਾਲ ਨਹੀਂ ਹਰੇ ਸੀ। ਤਾਂ ਉਹਨਾਂ ਨੇ ਇੱਕ ਸਾਜ਼ਿਸ਼ ਦੇ ਅਧੀਨ ਉਸ ਨੂੰ ਉੱਥੇ ਫਿੱਟ ਕੀਤਾ ਤੇ ਹੌਲੀ ਹੌਲੀ ਉਹ ਖਾਣੇ ਦਾ ਇੰਚਾਰਜ ਬਣ ਗਿਆ ਸੀ। ਤੇ ਗਿਆਨੀ ਭਜਨ ਸਿੰਘ ਵਰਗਿਆਂ ਨੇ ਜਿਹੜੀਆਂ ਕਹਾਣੀਆਂ ਲਿਖੀਆਂ ਨੇ, ਜਿਹੜੀਆਂ ਇਤਿਹਾਸ ਲਿਖੇ ਨੇ, ਉੱਥੋਂ ਸਾਨੂੰ ਇਹ ਸਿੱਧ ਹੁੰਦਾ ਵੀ ਡਾਕਟਰ ਜਿਹੜਾ ਹੈਨਰੀ ਮਾਰਟਨ ਸੀ, ਮਹਾਰਾਜਾ ਰਣਜੀਤ ਸਿੰਘ ਦੇ ਖਾਣੇ ਦੇ ਵਿੱਚ ਕੁਝ ਨਾ ਕੁਝ ਮਿਲਾ ਕੇ ਉਹਨੂੰ ਖਵਾਉਂਦਾ ਰਿਹਾ, ਜਿਸ ਦੇ ਕਾਰਨ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋਈ ਹੈ। ਸੋ ਜ਼ਰੂਰਤ ਹੈ ਜੀ ਸਾਡੇ ਪੰਜਾਬ ਦੇ ਖਾਸ ਕਰਕੇ ਜਿਹੜੇ ਇਤਿਹਾਸਕਾਰ ਨੇ ਜਾਂ ਜਿਹੜੇ ਵਿਦਵਾਨ ਨੇ, ਜਿਹੜੇ ਲਿਖਦੇ ਨੇ, ਇਸ ਲਾਈਨ ਦੇ ਵਿੱਚ ਖੋਜ ਕਰਨ ਦੀ। ਅਸੀਂ ਬਹੁਤ ਕੁਝ ਲਿਖ ਲਿਆ ਮਹਾਰਾਜਾ ਰਣਜੀਤ ਸਿੰਘ ਦੇ ਵਿਰੋਧ ਦੇ ਵਿੱਚ, ਪਰ ਅਸੀਂ ਅੱਜ ਇਹ ਦੇਖੀਏ ਵੀ ਕਿਸ ਤਰ੍ਹਾਂ ਉਸ ਬੰਦੇ ਨੇ ਇੱਕ ਲੱਖ ਪੰਤਾਲੀ ਹਜ਼ਾਰ ਵਰਗ ਮੀਲ ਦਾ ਰਾਜ ਭਾਗ ਖੜ੍ਹਾ ਕੀਤਾ, ਜਿਸ ਦੇ ਵਿੱਚ ਇੱਕ ਜੇਲ੍ਹ ਤੱਕ ਨਹੀਂ ਸੀ। ਜਦੋਂ ਅੰਗਰੇਜ਼ਾਂ ਨੇ ਟੇਕ ਆਫ ਕਰਿਆ ਸੀਗਾ ਸਾਡਾ ਪੰਜਾਬ, ਤਾਂ ਉਹਨਾਂ ਨੇ ਇਹ ਦੇਖਿਆ ਵੀ ਇੱਥੇ ਇੱਕ ਵੀ ਜੇਲ੍ਹ ਨਹੀਂ ਹੈਗੀ।
ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਇੱਕ ਵੀ ਫਾਂਸੀ ਦੀ ਸਜ਼ਾ ਨਹੀਂ ਹੋਈ ਸੀ, ਕਿਸੇ ਨੂੰ ਵੀ ਫਾਂਸੀ ਦੀ ਸਜ਼ਾ ਨਹੀਂ ਮਿਲੀ ਸੀ। ਤੇ ਫਿਰ ਅਸੀਂ ਕਿਵੇਂ ਉਸ ਦੇ ਰਾਜ ਪ੍ਰਬੰਧ ਨੂੰ ਮਾੜਾ ਕਹਿ ਸਕਦੇ ਹਾਂ? ਜ਼ਰੂਰਤ ਆ ਅੱਜ ਅਸੀਂ ਦੇਖੀਏ ਵੀ ਉਸ ਦੇ ਰਾਜ ਪ੍ਰਬੰਧ ਦੇ ਵਿੱਚ ਇਹੋ ਜਿਹਾ ਕੀ ਸੀ ਵੀ ਸਾਡਾ ਪੰਜਾਬ ਇੰਨਾ ਖੁਸ਼ਹਾਲ ਸੀ, ਨਾ ਕਿ ਇਹ ਦੇਖੀਏ ਵੀ ਉਹ ਸ਼ਰਾਬ ਪੀਂਦਾ ਸੀ, ਉਹ ਜੀ ਜੂਆ ਖੇਡਦਾ ਸੀ, ਉਹਦੀਆਂ ਇੰਨੀਆਂ ਰਾਣੀਆਂ ਸੀ। ਉਹ ਇੱਕ ਰਾਜਾ ਸੀ, ਉਹ ਆਪਣਾ ਗੁਰੂ ਨਹੀਂ ਸੀ। ਰਾਜਿਆਂ ਵਾਲੇ ਕੰਮ ਕੀਤੇ, ਆਪਾਂ ਨੂੰ ਸਭ ਨੂੰ ਪਤਾ, ਜੋ ਗਲਤ ਕੀਤਾ ਗਲਤ ਕੀਤਾ, ਪਰ ਜਿਹੜੀਆਂ ਉਹਦੀਆਂ ਚੰਗੀਆਂ ਗੱਲਾਂ ਸੀ ਉਹਨੂੰ ਬਾਹਰ ਕੱਢ ਕੇ ਦੁਨੀਆ ਦਾ ਬਿਹਤਰੀਨ ਰਾਜ ਪ੍ਰਬੰਧ ਸਾਡੇ ਕੋਲੇ ਸੀ, ਜਿੱਥੇ ਵੱਡੇ ਵੱਡੇ ਦੇਸ਼ ਨਿਊ ਵਰਲਡ ਆਰਡਰ ਦੀ ਭੇਂਟ ਚੜ੍ਹ ਚੁੱਕੇ ਸੀ ਸਤਾਰਾਂ ਸੌ ਛਿਹੱਤਰ ਦੇ ਵਿੱਚ ਹੀ, ਉੱਥੇ ਸਾਡਾ ਦੇਸ਼ ਸੀ ਜਿਹੜਾ ਜਿਹਦੇ ਉੱਤੇ ਕੋਈ ਕਰਜ਼ਾ ਨਹੀਂ ਸੀ। ਸਗੋਂ ਇੰਨਾ ਜ਼ਿਆਦਾ ਰੁਪਈਆ ਸੀ ਸਾਡੇ ਕੋਲੇ, ਸਾਡੇ ਪੰਜਾਬ ਕੋਲੇ। ਅੰਗਰੇਜ਼ ਸੀ ਜਾਂ ਹੋਰ ਵੀ ਰਾਜੇ ਸੀ, ਦੂਸਰੇ ਜਿਹੜੇ ਰਾਜੇ ਨੂੰ ਜਦੋਂ ਹਰਾਉਂਦੇ ਸੀ ਨਾ, ਤਾਂ ਉਸ ਨੂੰ ਇੱਕ ਭਿਖਾਰੀ ਬਣਾ ਕੇ ਛੱਡ ਦਿੰਦੇ ਸੀ। ਪਰ ਮਹਾਰਾਜਾ ਰਣਜੀਤ ਸਿੰਘ ਇੱਕ ਅਜਿਹਾ ਰਾਜਾ ਸੀ ਜਿਹੜਾ ਕਿਸੇ ਨੂੰ ਹਰਾਉਂਦਾ ਵੀ ਸੀ ਤਾਂ ਉਸ ਨੂੰ ਇੰਨੀ ਕੁ ਜੰਗੀਰ ਦਿੰਦਾ ਸੀ ਵੀ ਉਹਦੀਆਂ ਕਈ ਪੁਸ਼ਤਾਂ ਰੋਟੀ ਖਾ ਸਕਦੀਆਂ ਸੀ। ਲੁੱਟ ਕੇ ਨਹੀਂ ਛੱਡਿਆ ਸੀ ਕਦੇ ਵੀ ਮਹਾਰਾਜਾ ਰਣਜੀਤ ਸਿੰਘ ਨੇ। ਫਿਰ ਵੀ ਉਹਦੇ ਖਜ਼ਾਨੇ ਦੇ ਵਿੱਚ ਇੰਨਾ ਜ਼ਿਆਦਾ ਧਨ ਸੀ, ਦੌਲਤ ਸੀ। ਤਾਂ ਕਿਉਂ ਨਹੀਂ ਨਿਊ ਵਰਲਡ ਆਰਡਰ ਜਾਂ illuminati ਜਿਹੜੇ ਉਸ ਸਮੇਂ ਪੂਰੇ ਤਰੀਕੇ ਦੇ ਨਾਲ ਐਕਟਿਵ ਹੋ ਚੁੱਕੇ ਸੀ ਤੇ ਉਹਨਾਂ ਦੇ ਰਾਹ ਦੇ ਵਿੱਚ ਰੋੜਾ ਬਣਦਾ ਸੀ ਮਹਾਰਾਜਾ ਰਣਜੀਤ ਸਿੰਘ। ਸੋ ਇਹ ਸੀ ਜੀ ajj di vedio। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।